ਕਰਤਾ ਕਿ ਉਹ ਉਹੋ ਜਿਹੇ ਫੈਸਲੇ ਲਗਾਤਾਰ ਕਰਦੇ ਰਹੇ ਨਾ ਕਿਉਂਕਿ ਸਰਕਾਰ ਨੇ ਤਾਂ ਐਫੀ ਡਾਊਟ ਦੇ ਦੇ ਕੇ ਬਾਰ ਬਾਰ ਕੋਰਟ ਨੂੰ ਮਿਸਗਾਈਡ ਕੀਤਾ ਹੈ ਡੀਜੀਪੀ ਸਾਹਿਬ ਬੜੇ ਸਤਿਕਾਰਯੋਗ ਅਹੁਦਾ ਹੈ ਸਟੇਟ ਦਾ ਜੇ ਉਹ ਵੀ ਇੱਕ ਅਦਾਲਤ ਨੂੰ ਹਨੇਰੇ ਦੇ ਵਿੱਚ ਰੱਖਦੇ ਆ ਤਾਂ ਇਸ ਤੋਂ ਮਾੜੀ ਗੱਲ ਹੋਰ ਕੀ ਹੋ ਸਕਦੀ ਹੈ ਤੁਸੀਂ ਮੋٹے ਤੌਰ ਤੇ ਗੱਲ ਵੇਖ ਲਓ ਵੀ ਸਰਕਾਰ ਗੈਂਗਸਟਰਾਂ ਦੇ ਨਾਲ ਖੜੀ ਨਜ਼ਰ ਆ ਰਹੀ ਹੈ ਬਲਕਿ ਮੈਨੂੰ ਤਾਂ ਲੱਗਦਾ ਗੈਂਗਸਟਰਾਂ ਦੀ ਸਰਕਾਰ ਹੀ ਚੱਲ ਰਹੀ ਹੈ ਪੰਜਾਬ ਦੇ ਵਿੱਚ ਹਰ ਚੀਜ਼ ਗੈਂਗਸਟਰਾਂ ਦੇ ਹੱਕ ਦੇ ਵਿੱਚ ਜਾ ਰਹੀ ਹੈ ਹਰੇਕ ਗੈਂਗਸਟਰ ਨੂੰ ਬੜਾ ਵੀਆਈਪੀ ਟ੍ਰੀਟਮੈਂਟ ਦਿੱਤਾ ਜਾਂਦਾ ਹੈ ਕੇਵਲ ਤੇ ਕੇਵਲ ਅਨਕਾਊਂਟਰ ਉਹਨਾਂ ਲੋਕਾਂ ਦੇ ਹੁੰਦੇ ਆ ਜਿਹੜੇ ਸਰਕਾਰ ਦੇ ਸਿਸਟਮ ਦੇ ਜੇਬ ਦੇ ਵਿੱਚ ਨਹੀਂ ਪੈਂਦੇ ਉਹਨਾਂ ਲੋਕਾਂ ਦੇ ਪੈਰਾਂ 'ਤੇ ਗੋਲੀਆਂ ਵਜਦੀਆਂ ਬਾਕੀ ਜੋ ਸਰਕਾਰ ਦੀ ਜੇਬ ਦੇ ਵਿੱਚ ਸਰਕਾਰ ਦੀਆਂ ਪਾਲਿਸੀਆਂ ਦੇ ਮੁਤਾਬਕ ਚੱਲ ਰਿਹਾ ਉਸ ਗੈਂਗਰ ਨੂੰ ਪੰਜਾਬ ਦੇ ਵਿੱਚ ਜੇਲ੍ਹ ਨਾਲ ਕੋਈ ਸੁਰੱਖਿਤ ਜਗ੍ਹਾ ਨਹੀਂ ਉਸਦੇ ਵਾਸਤੇ ਔਰ ਜਿ ਜਿੰਨੇ ਤੁਸੀਂ ਲਾਰੈਂਸ ਦੀ ਵੀਡੀਓ ਦੀ ਗੱਲ ਕਰਦੇ ਹੋ ਲਾਰੈਂਸ ਦੀ ਵੀਡੀਓ ਨੂੰ ਮੇਰੇ ਪੁੱਤ ਦੇ ਚਲਾਨ ਦੇ ਨਾਲ ਅਟੈਚ ਕਰਨ ਲਈ ਕੋਰਟ ਦੇ ਰਿਕਾਰਡ ਤੇ ਲੈ ਕੇ ਆਉਣ ਲਈ ਮੈਨੂੰ 6 ਮਹੀਨੇ ਸਿੱਟ ਦਿਆਂ ਮੈਂ ਮਨ ਤਾਂ ਕੀਤੀਆਂ ਪਰੰਤੂ ਮੇਰੇ ਕਿਸੇ ਨੇ ਨਹੀਂ ਸੁਣੀ ਅਖੇ ਇਹ ਨੂੰ ਜਦੋਂ ਮੈਂ ਮਾਨਯੋਗ ਹਾਈ ਕੋਰਟ ਦੀ ਸ਼ਰਨ ਲਈ ਜਾ ਕੇ ਉੱਥੇ ਜਾ ਕੇ ਮੈਂ ਪਟੀਸ਼ਨ ਪਾਉਣਾ ਉਸ ਤੋਂ ਬਾਅਦ 72 ਘੰਟਿਆਂ ਦੇ ਵਿੱਚ ਇਹ ਉਹ ਜਿਹੜੀ ਵੀਡੀਓ ਹੈ ਉਹ ਅਦਾਲਤ ਦੇ ਟੇਬਲ ਤੇ ਪਹੁੰਚ ਜਾਂਦੀ ਹੈ ਤਾਂ ਇਸ ਤੋਂ ਮੈਂ ਕੀ ਅੰਦਾਜ਼ਾ ਲਾਵਾਂ ਵੀ ਸਰਕਾਰ ਦੀਆਂ ਪੁਲਿਸ ਨੂੰ ਬੜੀਆਂ ਸਪਸ਼ਟ ਹਦਾਇਤਾਂ ਨੇ ਵੀ ਕਿਸੇ ਗੈਂਗਸਟਰ ਦੇ ਖਿਲਾਫ ਤੁਸੀਂ ਕੋਈ ਸਬੂਤ ਪੁਕਤਾ ਸਬੂਤ ਅਦਾਲਤ ਅੱਗੇ ਨਹੀਂ ਰੱਖਣਾ ਉਹ ਚੀਜ਼ ਤੁਹਾਡੇ ਸਾਹਮਣੇ ਸੀਐਮ ਸਾਹਿਬ ਵੀ ਸਾਡੇ ਮਾਨਯੋਗ ਨੇ ਝੂਠ ਬੋਲੀ ਜਾਂਦੇ ਨੇ ਬੜਾ ਸਤਿਕਾਰਯੋਗ ਆ ਉਹਦਾ ਡੀਜੀਪੀ ਸਾਹਿਬ ਦਾ ਉਹ ਵੀ ਅਦਾਲਤ ਨੂੰ ਮਿਸਗਾਈਡ ਕਰੀ ਜਾਂਦੇ ਨੇ ਐਪੀਡੈਮਡ ਦੇ ਦੇ ਕੇ ਅੱਗੇ ਤੁਸੀਂ ਹੋਰ ਵੇਖਿਓ ਮੈਨੂੰ ਮਨਜੋ ਅਦਾਲਤਾਂ ਦੇ ਉੱਤੇ ਰੱਬ ਵਰਗਾ ਯਕੀਨ ਹੈ ਤੁਸੀਂ ਹੋਰ ਚਿਹਰੇ ਨੰਗੇ ਹੋਣਗੇ ਅਗਲੇ ਹਸਾਬ ਚ ਹਲੇ ਤਾਂ ਸ਼ੁਰੂਆਤ ਹੋਈ ਹੈ ਅਜੇ ਹਲੇ ਤਾਂ ਮਤਾ ਸਾਰਾ ਬਾਕੀ ਹੈ ਹਜੇ ਸਾਰਾ ਹੋਣਾ ਬਈ ਇੱਕ ਗੱਲ ਹੋਰ ਕਿ ਕੋਈ ਇੱਕ ਸਧਾਰਨ ਵਿਅਕਤੀ ਹੈ ਪੀੜਤ ਬੰਦਾ ਮੈਨੂੰ ਇਹ ਇੰਟਰਵਿਊ ਹੋਣ ਤੋਂ ਮਹੀਨਾ ਬਾਅਦ ਪਤਾ ਲੱਗਿਆ ਸੀ ਖਾਡਦਾ ਅਈ ਤਾਂ ਇਹਨੇ ਮੇਰੇ ਮੇਜੂ ਗੱਲ ਸਾਡੇ ਕੋਲੇ ਆਈ ਮੈਂ ਹਰੇਕ ਅਫਸਰ ਕੋਲੇ ਜੀ ਨੂੰ ਵੀ ਮੈਂ ਮਿਲਿਆ ਜੀ ਦੇ ਕੋਲੇ ਵੀ ਜਾ ਕੇ ਮੈਂ ਆਪਦਾ ਦੁਖੜਾ ਦੱਸਿਆ ਉਹਨੂੰ ਮੈਂ ਦੱਸਿਆ ਭਾਈ ਇਹ ਜਿਹੜੀ ਵੀਡੀਓ ਹੈ ਖੜ ਬਣੀ ਹੈ ਅਸੀਂ ਬਾਈ ਨੇਮ ਕਹਿੰਦੇ ਰਹੇ ਹਰ ਇੱਕ ਬੰਦੇ ਨੂੰ ਲੇਕਿਨ ਸਾਡਾ ਵਿਸ਼ਵਾਸ ਨਹੀਂ ਕਿਸੇ ਨੇ ਕੀਤਾ ਵਿਸ਼ਵਾਸ ਤਾਂ ਪਤਾ ਤਾਂ ਉਹਨਾਂ ਨੂੰ ਵੀ ਸੀਗਾ ਪਰੰਤੂ ਉਹ ਇਹ ਤੇ ਕਾਰਵਾਈ ਨਹੀਂ ਕਰਨੀ ਚਾਹੁੰਦੇ ਹੁਣ ਵੀ ਨਹੀਂ ਨਿਕਮਤ ਕਾਰਵਾਈ ਦਾ ਭਰੋਸਾ ਕੀ ਕਰਨਗੇ ਇਹਨਾਂ ਨੇ ਕੁਛ ਨਹੀਂ ਕਰਨਾ ਹੁਣ ਵੀ ਸਿਰਫ ਤੇ ਸਿਰਫ ਮਿੱਟੀ ਝਾੜਨਗੇ ਇੱਧਰ ਕਰਤਾ ਉੱਧਰ ਕਰਤਾ ਸਰਕਾਰ ਨੂੰ ਸਵਾ ਸਾਲ ਹੋ ਗਿਆ ਅਦਾਲਤ ਤੋਂ ਐ ਤੋਂ ਟਾਈਮ ਲੈਂਦਿਆਂ ਨੂੰ ਅਸੀਂ ਹੁਣ ਕਰਦੇ ਆਂ ਅਸੀਂ ਫਲਾਨ ਤਿੰਨ ਮਹੀਨਿਆਂ ਦਾ ਸਮਾਂ ਹੋਰ ਵਧਾ ਦਿਓ ਇੰਨਾ ਦਾ ਹੋਰ ਵਧਾ ਦਿਓ ਤੇ ਜੇ ਗੱਲ ਹੀ ਇੰਨੀਕ ਸੀ ਦੋਸ਼ੀ ਇਹਨਾਂ ਦੇ ਕੋਲੇ ਸੀ ਅ ਪੱਤਰਕਾਰ ਇਹਨਾਂ ਦੇ ਕੋਲੇ ਸੀ ਇੰਟਰਵਿਊ ਕਰਨ ਵਾਲੇ ਡੜਕਾ ਕਿਸ ਗੱਲ ਦਾ ਸੀ ਇੰਨਾ ਸਮਾਂ ਕਾਦੋਂ ਲੱਗ ਗਿਆ ਤਾਂ ਮਾਂਜੋਗ ਅਦਾਲਤ ਤੋਂ ਮੈਨੂੰ ਉਮੀਦਾਂ ਨੇ ਤੇ ਜੋ ਮਾਂਜੋਗ ਕੋਰਟ ਇਹਨਾਂ ਦੀ ਸਖਤਾਈ ਕਰੇ ਤਾਂ ਸ਼ਾਇਦ ਕੋਈ ਨਾ ਕੋਈ ਆਸਤੀ ਕਰਨ ਨਾ ਚਾਹ ਸਕਦੀ। ਇੱਕ ਗੱਲ ਹੋਰ ਲਾਰੈਂਸ ਬਸ਼ੀਨ ਆਉਂਦਾ ਉਹਨਾਂ ਨੇ ਰਿਮਾਂਡ ਤੇ ਉਹ ਠਾਣੇ ਦਾ ਪਰ ਹਮ ਤੋ ਪੰਜਾਬ ਦਾ ਵਿਜ਼ਿਟ ਸੀ ਉਹਦਾ ਉਹਨੇ ਸਾਰੇ ਥਾਣੇ ਬਿਜਲ ਕੀਤਾ ਸੀ ਜਦੋਂ ਕੋਈ ਵੀਆਈਪੀ ਕਰਦਾ ਹੈ ਹੋਰ ਉਹ ਤੋਂ ਕਿਸੇ ਵੀ ਪੁਲਿਸ ਅਫਸਰ ਦੀ ਉਹ ਤੋਂ ਪੁੱਛੇ ਚ ਕਰਨ ਦੀ ਹਿੰਮਤ ਨਹੀਂ ਸੀ ਉਹ ਉਹਦੇ ਕੋਲੇ ਉਹਨੂੰ ਸਾਰੀਆਂ ਸਹੂਲਤਾਂ ਜਿਹੜੀਆਂ ਇੱਕ ਹੋਸਟਲ ਦੇ ਵਿੱਚ ਮਿਲਦੀਆਂ ਨੇ ਉਹ ਸਾਰੀਆਂ ਨੂੰ ਥਾਣੇ ਦੇ ਵਿੱਚ ਦਿੱਤੀਆਂ ਜਾਂਦੀਆਂ ਸੀ ਇੱਥੇ ਲਾਉਰੈਂਸ ਨੂੰ ਦੋਸ਼ੀ ਮੰਨਿਆ ਕਦੋਂ ਸਰਕਾਰ ਨੇ ਇਹ ਤਾਂ ਸਾਡੇ ਸਿਸਟਮ ਦਾ ਮੈਂ ਕਹਾ ਵੀ ਸਭ ਤੋਂ ਦਿਵਾਲੀਆਪਨ ਹੈ ਸਭ ਤੋਂ ਇਸ ਗੱਲ ਦਾ ਤਾਂ ਜਿਹੜਾ ਕੋਈ ਸਾਡੇ ਵਰਗਾ ਮਾਤੜ ਸਰਕਾਰ ਨੂੰ ਟੈਕਸ ਦੇਣ ਵਾਲਾ ਨਾਗਰਿਕ ਉਹ ਬਹੁਤ ਚਿੰਤਾ ਦੇ ਆਲਮ ਵਿੱਚ ਹੈ ਇਸ ਸਮੇਂ